ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਇਸੇ ਤਰ੍ਹਾਂ ਆਹਾ ਆਹਾ, ਬੱਲੇ ਬੱਲੇ, ਜੈ ਹਿੰਦ, ਜੈ ਹਿੰਦ ਰਿਆੜ ਸਾਹਿਬ ਜੀ, ਜੈ ਹਿੰਦ ਜੀ।
ਮਿੱਠਾ ਸਿੰਘ ਜੀ, ਜੈ ਹਿੰਦ ਜੀ, ਜੈ ਹਿੰਦ ਜੀ ਜਨਾਬ,
ਵਾਹ ਜੀ ਵਾਹ, ਵਾਹ ਜੀ ਵਾਹ, ਡਾਕਟਰ ਸਾਹਿਬ ਜੈ ਹਿੰਦ ਜੀ।
ਕੀ ਹਾਲ ਚਾਲ ਆ ਜੀ?
ਜੈ ਹਿੰਦ ਜੀ।
ਬੈਠੋ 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 ਰਿਆੜ ਸਾਹਿਬ।
ਬੈਠੇ ਜੀ ਜਨਾਬ, ਬੈਠੇ ਜਨਾਬ, ਕੀ ਹਾਲ ਚਾਲ ਆ?
ਕਿਆ ਬਾਤ ਹੈ, ਕਿਆ ਬਹੁਤ ਵਧੀਆ ਜੀ, ਮਾਲਕ ਦੀ ਮਿਹਰ ਹੋ ਰਹੀ ਆ।
ਠੀਕ ਠਾਕ ਹੋ? ਕਿਰਪਾ ਹੈ, ਬਹੁਤ ਵਧੀਆ।
ਤੁਸੀਂ ਸੁਣਾਓ? ਚਲੋ ਵਧੀਆ ਹੀ ਚਾਹੀਦਾ, ਡਾਕਟਰ ਸਾਹਿਬ ਆਏ ਆ।
ਬਿਲਕੁਲ ਜੀ ਡਾਕਟਰ ਸਾਹਿਬ, ਤੁਸੀਂ ਜਦੋਂ ਡਿਊਟੀ ਲਾਈ ਫਿਰ ਅਸੀਂ ਲੈ ਕੇ ਆਏ ਆ।
ਦੇਖੋ ਜੀ, ਗੱਲ ਇਹ ਹੈ ਵੀ ਆਪਣਾ ਜਦੋਂ ਅਸੀਂ ਇਹ ਕੰਮ ਪੂਰਾ ਕਰਦੇ ਨਾ, ਆਪਣੀ ਡਿਊਟੀ, ਆਪਣੀ ਨੌਕਰੀ, ਆਪਣਾ ਫਰਜ਼ ਜਦੋਂ ਪੂਰਾ ਕਰਦੇ ਹਾਂ ਤੇ ਹੱਕ ਅਸੀਂ ਤਾਂ ਹੀ ਮੰਗ ਸਕਦੇ ਹਾਂ।
ਹਾਂਜੀ ਬਿਲਕੁਲ ਜੀ, ਬਿਲਕੁਲ
ਜੇ ਅਸੀਂ ਆਪਣਾ ਫਰਜ਼ ਨਹੀਂ ਨਿਭਾਉਂਦੇ ਤੇ ਅਸੀਂ ਹੱਕ ਲੈਣ ਦੇ ਦਾਅਵੇਦਾਰ ਨਹੀਂ ਹੈਗੇ।
ਨਹੀਂ ਹੈਗੇ।
ਡਾਕਟਰ ਸਾਹਿਬ ਨਾਲ ਫਿਰ ਕਰਾਓ ਜਾਣ ਪਛਾਣ
ਬਿਲਕੁਲ ਜੀ, ਡਾਕਟਰ ਸੁਖਚੈਨ ਸਿੰਘ, ਖੇਤੀਬਾੜੀ ਅਫਸਰ ਅੰਮ੍ਰਿਤਸਰ,
ਜੀ। ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ ਹੈ।
ਤੇ ਬਹੁਤ ਜ਼ਿਆਦਾ ਤਜਰਬਾ ਡਾਕਟਰ ਸਾਹਿਬ ਦਾ।
ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ।
ਕਿਸਾਨ ਭਲਾਈ ਵਿਭਾਗ, ਵਾਕਿਆ ਭਲਾਈ ਆ ਗਈ ਹੈ।
ਆ ਆ ਆ ਡਾਕਟਰ ਸਾਹਿਬ ਜੀ ਆਇਆਂ ਨੂੰ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ।
ਕਰਦੇ ਹਾਂ ਗੱਲ ਫਿਰ ਡਾਕਟਰ ਸਾਹਿਬ ਨਾਲ ਅੱਜ ਦੇ ਵਿਸ਼ੇ ਤੇ।
ਬਿਲਕੁਲ ਗੱਲ ਕਰਨੀ ਆ ਜੀ। ਹਾਂ
ਤੁਸੀਂ ਜਿੱਥੇ ਆ ਭਲਾਈ ਦੀ ਗੱਲ ਕੀਤੀ ਆ ਨਾ, ਇਹ ਤੁਸੀਂ ਦੇਖੋ ਵੀ ਇਹ ਇੱਕ ਇਹੋ ਜਿਹਾ ਲਫ਼ਜ਼ ਹੈ ਭਲਾ, ਭਲਾਈ, ਕਿਸੇ ਦਾ ਭਲਾ ਕਰਨਾ, ਇਹ ਦਿਲ ਨੂੰ ਸਕੂਨ ਬਹੁਤ ਦਿੰਦਾ,
ਹਾਂ ਹੂੰ ਹਾਂ ਹਾਂ ਹੂੰ ਵੇਖੋ ਜੀ, ਇਹ ਤੇ ਮਿੱਠਾ ਸਿੰਘ ਜੀ ਬਗਾਨੇ ਨੂੰ ਵੀ ਆਪਣਾ ਬਣਾ ਲੈਂਦਾ।
ਬਣਾ ਲੈਂਦਾ, ਬਣਾ ਲੈਂਦਾ, ਬਣਾ ਲੈਂਦਾ।
ਬਿਲਕੁਲ।
ਜਿਹੜੇ ਸਾਡੇ ਬਜ਼ੁਰਗ ਨੇ ਨਾ, ਕੁਝ ਗੱਲਾਂ ਇਹੋ ਜਿਹੀਆਂ ਦੇ ਗਏ ਹੋਏ ਨੇ ਸਾਨੂੰ, ਜਿਹੜੀਆਂ ਅਸੀਂ ਸੋਚਦੇ ਹਾਂ ਤੇ ਜਦੋਂ ਉਹਦਾ ਡੂੰਘਾਈ ਨਾਲ ਮਤਲਬ ਦੇਖਦੇ ਹਾਂ ਤੇ ਉਹਦਾ ਸਮਝਦੇ ਹਾਂ ਉਹਨੂੰ, ਫਿਰ ਸਾਨੂੰ ਪਤਾ ਲੱਗਦਾ ਵੀ ਸਾਡੇ ਬਜ਼ੁਰਗਾਂ ਨੇ ਕਿੰਨੀ ਮਿਹਨਤ ਕੀਤੀ ਭਾਸ਼ਾ 'ਚ ਹੀ।
ਹੂੰ ਹੂੰ ਭਾਸ਼ਾ ਦੇ ਵਿੱਚ ਬਿਲਕੁਲ ਹੋ ਭਲਾ, ਭਲਾ ਇਹਦਾ ਭਲਾ।
ਕਰ ਭਲਾ, ਹੋ ਭਲਾ, ਅੰਤ ਭਲੇ ਦਾ ਭਲਾ, ਹੈ ਨਾ। ਇਹ ਭਲੇ ਦਾ ਮਤਲਬ ਦੇਖੋ, ਅਸੀਂ ਕਈ ਵਾਰੀ ਅਸੀਂ ਅੱਜ ਕੱਲ੍ਹ ਜੇ ਗੱਲ ਕਰੀਏ ਨਾ ਕਿਸੇ ਨਾਲ ਵੀ ਭਲਾ ਕਰਨਾ ਚਾਹੀਦਾ, ਅਗਲਾ ਪਤਾ ਕੀ ਕਹਿੰਦਾ, ਲੈ ਉਹ ਕਿਹੜਾ ਮੇਰਾ ਭਲਾ ਕਰਦਾ ਜਿਹੜਾ ਮੈਂ ਉਹਦਾ ਕਰਾਂ।
ਬਿਲਕੁਲ। ਹੂੰ ਹੂੰ ਆ
ਉਹ ਉਹਨਾਂ ਦੇ ਕਹਿਣ ਦਾ ਮਤਲਬ ਇਹ ਵੀ ਸੀ, ਕਰ ਭਲਾ ਹੋ ਭਲੇ ਦਾ ਮਤਲਬ ਭਲਾ ਦੂਜੇ ਦਾ ਆਪੇ ਹੋ ਜਾਊਗਾ ਵੀ ਜੇ ਅਸੀਂ ਉਹਦਾ ਬੁਰਾ ਹੀ ਨਾ ਸੋਚਾਂਗੇ।
ਬਿਲਕੁਲ ਮਿੱਠਾ ਸਿੰਘ ਜੀ, ਗੱਲ ਇਹ ਆ ਨਾ, ਇਹ ਸੋਚਣ ਦੀਆਂ ਗੱਲਾਂ ਸਾਰੀਆਂ।
ਹਾਂ,
ਤੇ ਜੇ ਤੁਸੀਂ ਨਾਲੇ ਨਾ ਕਹਿਣ ਨਾਲ ਭਲੇ ਨਹੀਂ ਹੁੰਦੇ।
ਨਾ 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 ਨਾ।
ਇੱਕ ਤੁਸੀਂ ਗੱਲ ਕਰਦੇ ਹੁੰਦੇ ਹੋ ਵੀ ਦਾਨ ਦਓ ਤੇ ਦੂਜੇ ਨੂੰ ਪਤਾ ਵੀ ਨਾ ਲੱਗੇ।
ਆਹ ਖੱਬੇ ਹੱਥ ਦੇਖੋ ਜੀ, ਆਹ ਦੋ ਹੱਥ ਨੇ, ਸੱਜਾ ਖੱਬੇ ਨੂੰ ਧੋਂਦਾ, ਖੱਬਾ ਸੱਜੇ ਨੂੰ ਧੋਂਦਾ, ਹੈ ਨਾ?
ਹਾਂ ਹਾਂ ਹਾਂ,
ਇਹ ਤਾਂ ਹੀ ਹੱਥ ਧੁੱਪਦੇ ਆ, ਇੱਕ ਹੱਥ ਨਹੀਂ ਕਦੇ ਵੀ ਧੁੱਪਦਾ, ਦੋ ਹੱਥਾਂ ਨਾਲ ਤਾੜੀ ਵੱਜਦੀ ਆ।
ਬਿਲਕੁਲ। ਨਾ ਜੀ ਨਾ,
ਇਹ ਦੋਵਾਂ ਪਾਸਿਓਂ ਖਿੱਚ ਹੁੰਦੀ ਆ।
ਤਾੜੀ ਵੱਜਦੀ ਹੈ।
ਅਸੀਂ ਜਦੋਂ ਕਿਸੇ ਨੂੰ ਕਹਿੰਦੇ ਆ ਨਾ ਵੀ ਫਲਾਣੇ ਬੰਦੇ ਦਾ ਆਹ ਕੰਮ ਕਰ ਦਈਏ, ਦੂਜਾ ਬੰਦਾ ਲਾਗੋਂ ਕਹਿੰਦੇ ਹਾਂ ਬਈ ਉਹ ਬੜਾ ਨੇਕ ਆਦਮੀ ਆ, ਉਹਨੇ ਕਦੇ ਕਿਸੇ ਦਾ ਮਾੜਾ ਨਹੀਂ ਸੋਚਿਆ, ਹੈ ਨਾ?
ਬਿਲਕੁਲ ਜੀ ਬਿਲਕੁਲ। ਹੂੰ ਹੂੰ ਆ ਮਾੜਾ ਨਹੀਂ ਕੀਤਾ, ਬਿਲਕੁਲ ਚਾਹੀਦਾ, ਬਿਲਕੁਲ।
ਇਸ ਕਰਕੇ ਉਹਦਾ ਭਲਾ ਵੀ ਕਰਨਾ ਚਾਹੀਦਾ। ਵੈਸੇ ਤੇ ਉਹ ਮਾਲਕ ਬੈਠਾ ਕਰਨ ਵਾਲਾ।
ਆ ਚਲੋ, ਜੇ ਕਿਤੇ ਬੰਦਾ ਵੀ ਕੋਸ਼ਿਸ਼ ਕਰਨ ਲੱਗ ਜੇ ਤਾਂ ਫਿਰ ਮੈਨੂੰ ਲੱਗਦਾ ਸਾਰਾ ਜਗਤ ਹੀ ਸੁਧਰ ਜੇ।
ਹਾਂ ਹਾਂ ਹਾਂ, ਸੁਧਰ ਜੇ ਜੀ, ਸੁਧਰ ਜੇ।
ਬਿਲਕੁਲ।
ਭਾਅ ਆ ਮੰਡੀਆਂ ਦੇ ਰਿਆੜ ਸਾਹਿਬ ਜੀ ਉਹ।
ਲਓ ਜੀ, ਸੁਣਾਓ ਜੀ ਮਿੱਠਾ ਸਿੰਘ ਜੀ।
ਲਓ ਜੀ, ਮੰਡੀਆਂ ਦੇ ਭਾਅ ਇਸ ਤਰ੍ਹਾਂ ਆ ਵੀ ਆਲੂ ਜਿਹੜਾ ਆ ਜਲੰਧਰ ਵਿਕਿਆ 400 ਰੁਪਏ ਕੁਇੰਟਲ, ਫਿਰੋਜ਼ਪੁਰ 1700 ਰੁਪਏ, ਬੁਢਲਾਡਾ 1700 ਰੁਪਏ, ਲੁਧਿਆਣਾ 1000 ਰੁਪਏ, ਫਾਜ਼ਿਲਕਾ 2300 ਰੁਪਏ ਤੇ ਮਾਨਸਾ 1400 ਰੁਪਏ।
ਹਾਂਜੀ। ਹੂੰ ਹਾਂਜੀ
ਪਿਆਜ਼ ਜਲੰਧਰ 2000 ਰੁਪਏ ਕੁਇੰਟਲ, ਫਿਰੋਜ਼ਪੁਰ 3800 ਰੁਪਏ, ਬੁਢਲਾਡਾ 3700 ਰੁਪਏ, ਲੁਧਿਆਣਾ 2600 ਰੁਪਏ, ਫਾਜ਼ਿਲਕਾ 4500 ਰੁਪਏ ਤੇ ਮਾਨਸਾ 4000 ਰੁਪਏ।
ਹਾਂਜੀ।
ਟਮਾਟਰ ਅੱਜ ਰਿਹਾ ਜੀ ਜਲੰਧਰ 2000 ਨੂੰ ਕੁਇੰਟਲ, ਫਿਰੋਜ਼ਪੁਰ 3200 ਤੇ 50 ਰੁਪਏ, ਬੁਢਲਾਡਾ 3800 ਰੁਪਏ, ਲੁਧਿਆਣਾ 2500 ਰੁਪਏ, ਫਾਜ਼ਿਲਕਾ 3000 ਰੁਪਏ ਤੇ ਮਾਨਸਾ 3100 ਰੁਪਏ ਜੀ।
ਹਾਂਜੀ।
ਗਾਜਰ ਜਲੰਧਰ ਵਿਕੀ 700 ਰੁਪਏ ਕੁਇੰਟਲ, ਫਿਰੋਜ਼ਪੁਰ 1400, ਬੁਢਲਾਡਾ 1700, ਲੁਧਿਆਣਾ 1000, ਫਾਜ਼ਿਲਕਾ 2000 ਤੇ ਮਾਨਸਾ ਕੁਇੰਟਲ ਦਾ ਭਾਅ ਰਿਹਾ ਜੀ 1800 ਰੁਪਏ।
ਹੂੰ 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 ਵਾਹ।
ਹਰੇ ਮਟਰ ਅੱਜ ਵਿਕੇ ਆ ਜੀ ਜਲੰਧਰ 2400 ਰੁਪਏ, ਫਿਰੋਜ਼ਪੁਰ ਭਾਅ ਚੰਗਾ ਮਿਲਿਆ ਜੀ 6500 ਰੁਪਏ ਕੁਇੰਟਲ ਦਾ, ਬੁਢਲਾਡਾ 4000 ਰੁਪਏ, ਲੁਧਿਆਣਾ 3400 ਰੁਪਏ, ਫਾਜ਼ਿਲਕਾ 4000 ਰੁਪਏ ਤੇ ਮਾਨਸਾ 4200 ਰੁਪਏ।
ਵਾਹ ਜੀ ਵਾਹ, ਕੀ ਬਾਤ ਹੈ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ, ਆਪਾਂ ਦਿੱਤੇ ਸੁਣਾ, ਹੈ ਨਾ?
ਹਾਂ, ਸੁਣਾ।
ਤੇ ਹੁਣ ਜੇ ਡਾਕਟਰ ਸਾਹਿਬ ਆਏ ਆ, ਜਿਵੇਂ ਤੁਸੀਂ ਦੱਸਿਆ ਹੀ ਆ ਵੀ ਇਹ ਜਿਹੜਾ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ 'ਚ ਖੇਤੀਬਾੜੀ ਅਫਸਰ ਆ ਤੇ ਅੰਮ੍ਰਿਤਸਰ ਵਿਖੇ ਸੇਵਾ ਨਿਭਾ ਰਹੇ ਆ।
ਹੂੰ ਹੂੰ ਸੇਵਾ ਨਿਭਾ ਰਹੇ ਆ।
ਇਹਨਾਂ ਨਾਲ ਅੱਜ ਅਸੀਂ ਇੱਕ ਗੱਲਬਾਤ ਕਰਨੀ ਆ, ਬੜੀ ਮਤਲਬ ਪਾਏਦਾਰ ਗੱਲ ਆ ਬਈ ਪਾਣੀ ਦਾ ਖੇਤੀ ਤੇ ਮਹੱਤਤਾ,
ਹੂੰ ਹੂੰ ਮਹੱਤਤਾ
ਪਾਣੀ ਦੀ ਖੇਤੀ 'ਚ ਮਹੱਤਤਾ ਤੇ ਪਾਣੀ ਪ੍ਰਦੂਸ਼ਣ,
ਕਿਵੇਂ? ਬਿਲਕੁਲ ਜੀ ਬਿਲਕੁਲ, ਬੜਾ ਅਹਿਮ ਟੌਪਿਕ ਚੁਣਿਆ ਜੀ।
ਹੈ ਨਾ?
ਹਾਂ।
ਇਹਦੇ ਤੇ ਗੱਲਬਾਤ ਕਰਾਂਗੇ ਅੱਜ।
ਹੂੰ
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਵਿਸ਼ੇ ਤੇ ਕੋਈ ਸਵਾਲ ਕਰਨਾ ਚਾਹੁੰਦੇ ਹੋ, ਤੁਸੀਂ ਸਾਨੂੰ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ 0181 281 42 61 ਤੇ ਸਾਡਾ ਦੂਜਾ ਨੰਬਰ ਹੈ 0181 281 42 64। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਸਾਹਿਬ ਬੈਠੇ ਨੇ ਸੁਖਚੈਨ ਜੀ, ਇਹ ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀਓ, ਸਭ ਤੋਂ ਪਹਿਲਾਂ ਸਾਨੂੰ ਥੋੜ੍ਹੀ ਜਿਹੀ ਜਾਣਕਾਰੀ, ਸਾਡੇ 'ਚ ਜਾਗਰੂਕਤਾ ਲਿਆਓ, ਖੇਤੀ 'ਚ ਪਾਣੀ ਦੀ ਮਹੱਤਤਾ ਕੀ ਹੈ?
ਮਿੱਠਾ ਸਿੰਘ ਜੀ, ਜਿਵੇਂ ਕਿ ਸਾਰਿਆਂ ਨੂੰ ਪਤਾ ਵਾ ਵੀ ਪਾਣੀ ਇਹ ਸਾਡੀ ਅਣਮੁੱਲੀ ਇੱਕ ਦਾਤ ਆ ਤੇ ਸਾਡੇ ਜੀਵਨ ਦਾ ਆਧਾਰ ਆ।
ਹੂੰ
ਇਸ ਤੋਂ ਬਿਨਾਂ ਜੀਵਨ ਅਸੰਭਵ ਨਹੀਂ ਆ। ਠੀਕ ਹੈ ਜੀ। ਸਾਡੇ ਗੁਰੂਆਂ ਪੀਰਾਂ ਨੇ ਵੀ ਇਹਨੂੰ ਬੜਾ ਮਹਾਨਤਾ ਦਿੱਤੀ ਆ। ਜਿਵੇਂ ਸਾਡੇ ਗੁਰਬਾਣੀ 'ਚ ਲਿਖਿਆ ਵਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਮਾਤਾ ਧਰਤ ਮਹਤ ਜੀ।
ਮਹੱਤ।
ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ।
ਹੂੰ
ਤੇ ਜਿਹੜੀ ਸਾਡੀ ਖੇਤੀ ਆ, ਪਾਣੀ ਤੋਂ ਬਿਨਾਂ ਅਸੰਭਵ ਆ।
ਜੀ ਜੀ।
ਜਿਉਂ ਅਸੀਂ ਬੀਜਣ ਤੋਂ ਲੈ ਕੇ, ਈਵਨ ਕਿ ਬਿਜਾਈ ਤੋਂ ਕਰਨ ਤੋਂ ਪਹਿਲਾਂ ਤੋਂ ਲੈ ਕੇ ਵਾਢੀ ਤੱਕ ਪਾਣੀ ਤੋਂ ਬਿਨਾਂ ਸੰਭਵ ਨਹੀਂ ਹੈਗੀ।
ਹੂੰ ਹਾਂ, ਵਾਹਣ ਵੀ ਨਹੀਂ ਸਹੀ ਹੁੰਦਾ ਉਹਦੇ ਨਾਲ ਤੇ।
ਬਿਲਕੁਲ, ਜਿੰਨਾ ਚਿਰ ਪਾਣੀ ਨਹੀਂ ਲਾਈਦਾ।
ਜਿੰਨਾ ਚਿਰ ਪਾਣੀ ਨਹੀਂ ਲੱਗਦਾ,
ਜੀ।
ਹਾਂ।
ਵੱਤਰ ਨਹੀਂ ਪੈਲੀ ਆਉਂਦੀ
ਹੂੰ
ਹਾਂ, ਨਹੀਂ ਹੁੰਦੀ।
ਤੇ ਉਹਦੇ ਵਿੱਚ ਨਮੀ ਨਹੀਂ ਹੁੰਦੀ, ਤਾਂ ਆਪਾਂ ਬੀਜ ਨਹੀਂ ਸਕਦੇ।
ਹੂੰ
ਜੀ ਜੀ।
ਇੱਕ ਬੀਜ ਹੈ ਜਿਹੜਾ ਕਿਸੇ ਵੀ ਫਸਲ ਦਾ ਵਾ,
ਬਿਲਕੁਲ ਜੀ,
ਹਾਂ
ਉਹ ਪਾਣੀ ਤੋਂ ਬਿਨਾਂ ਉਂਗਰਦਾ ਹੀ ਨਹੀਂ ਹੈ।
ਜੀ ਜੀ ਬਿਲਕੁਲ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਸੋ ਸਾਨੂੰ ਬਿਜਾਈ ਤੋਂ ਲੈ ਕੇ ਕਟਾਈ ਤੱਕ ਪਾਣੀ ਦੀ ਬੜੀ ਲੋੜ ਪੈਂਦੀ ਆ।
ਹਾਂ
ਜਿੰਨੇ ਵੀ ਖੁਰਾਕੀ ਤੱਤ ਆ, ਭਾਵੇਂ ਉਹ ਜ਼ਮੀਨ ਦੇ ਵਿੱਚ ਪਹਿਲਾਂ ਵੀ ਪਏ ਆ ਜਾਂ ਆਪਾਂ ਖਾਦਾਂ ਦੇ ਰੂਪ 'ਚ ਪਾਉਣੇ ਆ ਉਹਨੂੰ ਪੌਦਿਆਂ ਨੂੰ ਜਾਂ ਆਪਣੀਆਂ ਫਸਲਾਂ ਨੂੰ ਵਧਣ ਪੜਨਾ, ਉਹ ਪਾਣੀ ਰਾਹੀਂ ਕਿ ਨਾਲ ਦਾ ਪੌਦਾ ਲੈਂਦਾ ਵਾ,
ਜੀ ਜੀ। ਹਾਂ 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 ਹਾਂ, ਸਰ ਜਜ਼ਬ ਵੀ ਪਾਣੀ ਨਾਲ ਹੁੰਦੀਆਂ, ਉਹਦਾ ਪੰਗਾਰਾ ਵੀ ਪਾਣੀ ਨਾਲ ਹੁੰਦਾ, ਉਹਦਾ ਵਾਧਾ ਵੀ ਪਾਣੀ ਦੇ
ਹੂੰ
ਪਾਣੀ ਨਾਲ ਹੁੰਦਾ।
ਨਾਲ ਹੀ ਹੁੰਦਾ, ਕਿਉਂਕਿ ਸਾਰੀਆਂ ਚੀਜ਼ਾਂ ਪਾਣੀ ਨੇ ਹੀ ਉਹਨੂੰ ਘਲਣੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੀ।
ਸੋ ਖੇਤੀ ਜਿਹੜੀ ਪਾਣੀ ਤੋਂ ਬਿਨਾਂ ਸੰਭਵ ਨਹੀਂ ਹੈਗੀ।
ਹਾਂ
ਇਸ ਤਰ੍ਹਾਂ ਜਿਉਂ-ਜਿਉਂ ਬੂਟਾ ਵੱਡਾ ਹੁੰਦਾ ਵਾ
ਹੂੰ
ਹਾਂ ਹਾਂ,
ਤੇ ਪਾਣੀ ਨਾਲ ਉਹਨੂੰ ਹਰ ਥਾਂ ਜ਼ਰੂਰਤ ਪੈਂਦੀ ਹੈ,
ਲੋੜਾਂ ਜਿਹੜੀਆਂ ਹੋਰ ਤਰ੍ਹਾਂ ਵੱਧਦੀਆਂ ਜਾਂਦੀਆਂ।
ਵੱਧਦੀਆਂ।
ਬਿਲਕੁਲ ਜੀ, ਬਿਲਕੁਲ।
ਜਿਹੜੀ ਜੇ ਮੇਨ ਸਾਡਾ ਜਿਹੜਾ ਬੇਸਿਕ ਕਨਸੈਪਟ ਆ ਵੀ ਜਿਹੜਾ ਬੂਟਾ ਹੈ ਕੋਈ ਵੀ ਆ,
ਹਾਂ ਹਾਂ।
ਹੂੰ
ਜਦੋਂ ਵਾਧਾ ਫੁੱਲਦਾ ਵਾ, ਉਹ ਖੁਰਾਕ ਇੱਕ ਤਾਂ ਜ਼ਮੀਨੀ ਲੈਂਦਾ ਤੇ ਇੱਕ ਜਿਹੜੀ ਆਪਣੀ ਸੂਰਜ ਦੀ ਰੋਸ਼ਨੀ ਨਾਲ ਕਿਰਨਾਂ ਨਾਲ
ਹੂੰ
ਹੂੰ
ਇੱਕ ਫੋਟੋਸਿੰਥੇਸਿਸ ਦੀ ਕਿਰਿਆ ਹੁੰਦੀ ਆ,
ਹੂੰ
ਹੂੰ ਹੂੰ
ਜਿਹਦੇ ਨਾਲ ਆਪਣਾ ਭੋਜਨ ਬਣਾਉਂਦਾ ਵਾ।
ਹੂੰ
ਹੂੰ ਹੂੰ ਹੂੰ।
ਉਹ ਪਾਣੀ ਦੀ ਉਹਦੀ ਸਹਿਯੋਗ ਨਾਲ ਹੀ ਬਣਾ ਕੇ ਤੇ ਮੁੜ ਕੇ ਵਾਧਾ ਫੁੱਲਦਾ।
ਕਿਆ ਬਾਤ ਜੀ, ਬਿਲਕੁਲ ਸਹੀ ਗੱਲ ਕੀਤੀ ਹੈ ਤੁਸੀਂ।
ਬਿਲਕੁਲ ਬਿਲਕੁਲ ਬਿਲਕੁਲ।
ਜੀ ਜੀ, ਬਿਲਕੁਲ ਬਿਲਕੁਲ।
ਜਿੱਦਾਂ ਗੱਲ ਕਰ ਰਹੇ ਨੇ ਕਿ ਪਾਣੀ ਦਾ ਹੀ ਯੋਗਦਾਨ ਆ ਸਾਰਾ। ਅੱਛਾ ਡਾਕਟਰ ਸਾਹਿਬ, ਜਦੋਂ ਗੱਲ ਕਰਦੇ ਹੋ ਤੁਸੀਂ ਪਾਣੀ ਦੀ, ਹੁਣ ਇਹਦੇ ਵਿੱਚ ਜਦੋਂ ਕਰੀਏ ਵੀ ਸਰੋਤ ਸਾਡੇ ਕਿਹੜੇ ਕਿਹੜੇ ਆ ਪਾਣੀ ਦੇ, ਜਿੱਥੋਂ ਆਪਾਂ, ਕਿਉਂਕਿ ਜਿੰਨਾ ਕਿ ਅਸੀਂ ਵੇਖਦੇ ਹਾਂ ਵੀ ਟਿਊਬਵੈੱਲ ਦਾ ਹੀ ਪਾਣੀ ਲਾਉਣ ਡਏ ਨੇ ਲੋਕ ਸਾਰੇ, ਘਰਾਂ 'ਚ ਵੀ ਆਪਾਂ ਮੋਟਰਾਂ ਦਾ ਪਾਣੀ ਵਰਤੀ ਜਾ ਰਹੇ ਹਾਂ।
ਹਾਂਜੀ
ਹੋਰ ਕਿਹੜੇ ਕਿਹੜੇ ਸਰੋਤ ਆ ਜਿਹਦੇ ਨਾਲ ਆਪਣੀ ਖੇਤੀਬਾੜੀ ਜਿਹੜੀ ਆ ਉਹ ਸੁਖਾਲੀ ਤੇ ਵਧੀਆ ਹੁੰਦੀ ਆ, ਸਰੋਤ ਪਾਣੀ ਦੇ ਕਿਹੜੇ?
ਡਾਕਟਰ ਸਾਹਿਬ, ਪਾਣੀ ਜਿਹੜਾ ਆਪਣਾ ਜ਼ਮੀਨ ਦੇ ਉੱਪਰ ਹੈ ਨਾ, ਜਾਂ ਆਪਾਂ ਨੂੰ ਅਵੇਲੇਬਲ ਹੁੰਦਾ, ਉਹ ਦੋ ਤਰ੍ਹਾਂ ਦਾ ਮੇਨ।
ਹਾਂਜੀ। ਹੂੰ ਹਾਂਜੀ।
ਹੂੰ
ਇੱਕ ਤੇ ਜਿਹੜੇ ਆਪਣੇ ਸਮੁੰਦਰ ਆ, ਮਹਾਂਸਾਗਰ ਆ, ਉਹਨਾਂ 'ਚ ਪਿਆ ਵਾ।
ਹੂੰ ਹੂੰ ਹਾਂਜੀ।
ਇੱਕ ਧਰਤੀ ਦਾ ਪਾਣੀ ਆ ਜਿਹੜਾ ਪੀਣ ਯੋਗ ਆ ਜਾਂ ਪੌਦੇ ਆਪ ਲੈ ਕੇ ਵਸ ਹੋ ਸਕਦੇ ਆ।
ਹੂੰ ਹਾਂਜੀ। ਹੂੰ
ਜਿਹੜਾ ਧਰਤੀ ਉੱਤੇ ਕੋਈ ਪਾਣੀ ਆ ਜਿਹੜਾ ਸਮੁੰਦਰਾਂ 'ਚ ਪਿਆ ਵਾ, ਉਹ ਪੀਣ ਯੋਗ ਜਾਂ ਪੌਦੇ ਸਿੱਧੇ ਨੂੰ ਲੈ ਨਹੀਂ ਸਕਦੇ, ਕਿਉਂਕਿ ਇਹਦੇ ਵਿੱਚ ਨਮਕ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ
ਹੂੰ ਹੂੰ ਹਾਂਜੀ।
ਹੂੰ
ਤੇ 97% ਪਾਣੀ ਉਹਦੇ 'ਚ ਪਿਆ ਵਾ।
ਹੂੰ
ਜਿਹੜਾ ਦੂਸਰਾ ਪਾਣੀ ਹੈ ਜਿਹੜਾ ਪੀਣ ਯੋਗ ਆ, ਉਹ ਪਾਣੀ ਹੈਗਾ ਵਾ ਜਾਂ ਧਰਤੀ ਦੇ ਉੱਪਰ ਪਿਆ ਵਾ, ਜਿਹੜਾ ਆਪਣੇ ਜਿੰਨੇ ਖਾਲ ਆ, ਨਦੀਆਂ ਵਾ, ਝੀਲਾਂ ਵਾ,
ਹੂੰ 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 ਹੂੰ
ਹੂੰ ਹੂੰ
ਦਰਿਆ ਵਾ ਵਗਦੇ ਆਪਣੇ, ਉਹਨਾਂ 'ਚ ਪਿਆ ਵਾ।
ਹੂੰ ਹੂੰ
ਇੱਕ ਜ਼ਮੀਨ ਦੇ ਅੰਦਰ ਪਿਆ ਪਾਣੀ ਜਿਹੜਾ।
ਬਿਲਕੁਲ।
ਠੀਕ ਹੈ ਜੀ। ਤੇ ਜਿਹੜਾ ਆਪਾਂ ਖੇਤੀ ਨੂੰ ਜਿਹੜਾ ਦਰਿਆਵਾਂ ਦੇ ਵਿੱਚ ਨਹਿਰਾਂ ਰਾਹੀਂ ਪਾਣੀ ਇੱਕ ਦਿੰਦੇ ਹਾਂ, ਤੇ ਇੱਕ ਪਾਣੀ ਆਪਾਂ ਜਿਹੜਾ ਵਾ ਟਿਊਬਵੈੱਲਾਂ ਵਿੱਚ ਥੱਲਿਓਂ ਜਿਹੜੇ ਆ ਟਿਊਬਵੈੱਲਾਂ ਨਾਲ ਧਰਤੀ ਦੇ ਅੰਡਰਗਰਾਉਂਡ ਪਾਣੀ ਖਿੱਚਦੇ ਆ।
ਹੂੰ
ਹੂੰ ਹੂੰ ਹੂੰ ਇਹ ਪਾਣੀ ਦੇ ਸਰੋਤ ਨੇ ਜਿੱਥੋਂ ਅਸੀਂ ਪਾਣੀ ਲੈ ਕੇ ਅੱਗੋਂ ਵਰਤਣਾ ਆ, ਹਾਂਜੀ, ਹੈ ਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ, ਹੂੰ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਡਾਕਟਰ ਸਾਹਿਬ ਜੀ, ਗੱਲ ਇਹ ਆ ਕਿ ਪਾਣੀ ਦੇ ਤੁਸੀਂ ਸਰੋਤ ਦੱਸਿਆ ਵੀ ਸਾਡੇ ਕੋਲ ਇਹ ਨੇ। ਅਸੀਂ ਨਿੱਕੇ ਹੁੰਦੇ ਸਾਂ ਤੇ ਅਸੀਂ ਆਪਣੇ ਬਾਪੂ ਜੀ ਨੂੰ ਪੁੱਛਣਾ, ਇਹ ਪਾਣੀ ਆਉਂਦਾ ਕਿੱਥੋਂ ਆ, ਹੈ ਨਾ?
ਹਾਂ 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 ਹਾਂ।
ਉਹਨਾਂ ਨੇ ਸਾਨੂੰ ਕਹਿਣਾ ਜੀ ਧਰਤੀ ਦੇ ਥੱਲਿਓਂ ਪਾਣੀ, ਧਰਤੀ ਦੇ ਥੱਲੇ ਪਾਣੀ ਦਾ ਅਥਾਹ ਭੰਡਾਰ ਆ, ਹੈ ਨਾ?
ਹੂੰ ਹੂੰ
ਅਥਾਹ ਭੰਡਾਰ ਦਾ ਮਤਲਬ ਇਹ ਆ ਵੀ ਬਹੁਤ ਜ਼ਿਆਦਾ ਪਾਣੀ ਆ।
ਹੂੰ
ਅਸੀਂ ਵੇਖਿਆ ਸਾਡੇ ਬੰਬੀਆਂ ਚੱਲਦੀਆਂ ਰਹਿੰਦੀਆਂ ਸੀ, ਟਿਊਬਵੈੱਲ ਚੱਲਦੇ ਰਹਿੰਦੇ ਸੀ, ਚੁਬੱਚੇ ਭਰੇ ਹੀ ਹੁੰਦੇ ਸੀ, ਹੈ ਨਾ?
ਹੂੰ
ਪਰ ਹੁਣ ਪਿਛਲੇ ਕੁਝ ਸਮੇਂ ਤੋਂ ਅਸੀਂ ਜਿਹੜੀ ਖਬਰ ਸੁਣ ਰਹੇ ਹਾਂ ਉਹ ਇਹ ਹੈ ਕਿ ਪਾਣੀ ਜਿਹੜਾ ਨਾ ਸਾਡੇ ਕੋਲ ਘਟਦਾ ਜਾ ਰਿਹਾ।
ਨਾ
ਹਾਂਜੀ,
ਇਹ ਸਵਾਲ ਮੈਂ ਪੂਰਾ ਕਰਦਾ ਤੁਹਾਡੇ ਅੱਗੇ।
ਹੂੰ ਆ ਆ ਸੁਣੋ ਜੀ,
ਇੱਕ ਫੋਨ ਆ ਗਿਆ ਸੱਜਣਾ ਦਾ, ਪਹਿਲੇ ਉਹ ਸੁਣ ਲਈਏ ਜੀ। ਸੁਣ ਲਓ। ਹੈਲੋ ਜੀ। ਹੈਲੋ। ਹੈਲੋ,
ਸਤਿ ਸ੍ਰੀ ਅਕਾਲ। ਹੈਲੋ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੌਣ ਬੋਲਦੇ ਹੋ ਤੇ ਕੀ ਪੁੱਛਣਾ ਚਾਹੁੰਦੇ ਹੋ?
ਮੈਂ ਹਨੂੰਮਾਨਗੜ੍ਹ ਜ਼ਿਲ੍ਹੇ ਤੋਂ, ਰਾਜਸਥਾਨ ਤੋਂ, ਬਨਾਲੇ ਤੋਂ ਪਿੰਡ ਤੋਂ ਬੋਲਦਾ ਜੀ, ਜੈ ਸਿੰਘ ਜੀ।
ਹਾਂਜੀ, ਬੋਲੋ ਜੀ।
ਟਿਊਬਵੈੱਲ ਦਾ ਪਾਣੀ ਥੋੜ੍ਹਾ ਜਿਹਾ ਚਰਕੇ 'ਚ ਹੈ ਜੀ, ਥੋੜ੍ਹਾ ਜਿਹਾ ਖਾਰੇਪਨ 'ਚ ਹੈ ਅਤੇ ਜਿਵੇਂ ਸੋਰਾ ਆਉਂਦਾ ਚਿੱਟਾ ਮਾੜਾ ਮੋਟਾ ਜ਼ਮੀਨ 'ਚ, ਪਾਣੀ ਤਾਂ ਹੁਣ ਲਾਉਣੇ ਪੈਂਦੇ ਟਿਊਬਵੈੱਲ 'ਤੇ, ਕੀ ਕਰੀਏ।
ਹਾਂ ਹਾਂ ਹਾਂ
ਅਤੇ ਕੋਈ ਉਹਦੇ ਵਾਸਤੇ ਕੋਈ ਜਿਵੇਂ ਕੋਈ ਤਕਨੀਕ ਕੋਈ ਆਈ ਵੀ ਹੈ, ਜਿਵੇਂ ਟਿਊਬਵੈੱਲ ਦੇ ਵਿੱਚ ਮੋਟਰ ਦੇ ਨਾਲ ਕਸੀ ਜਾਂਦੀ, ਕੋਈ ਵਿਦੇਸ਼ੀ ਸੁਣਨ 'ਚ ਆਇਆ ਕੋਈ ਕਿ ਸੋਰਾ ਘੱਟ ਆਉਂਦਾ ਕੋਈ।
ਜੀ ਜੀ ਜੀ। ਡਾਕਟਰ ਸਾਹਿਬ, ਪਾਣੀ ਜਿਹੜਾ ਟਿਊਬਵੈੱਲ ਤੋਂ ਆਉਂਦਾ ਹੈ, ਹਨੂੰਮਾਨਗੜ੍ਹ ਰਾਜਸਥਾਨ ਤੋਂ ਬੋਲਦੇ ਨੇ, ਵੀ ਖਾਰਾਪਨ ਚ ਆਉਂਦਾ।
ਹਾਂਜੀ।
ਕੋਈ ਇਹੋ ਜਿਹੀ ਤਕਨੀਕ ਹੈ ਸਾਡੇ ਕੋਲ ਵੀ ਪਾਣੀ ਸ਼ੁੱਧ ਹੋ ਜਾਏ ਤੇ ਖੇਤੀਬਾੜੀ ਲਈ ਵਰਤੋਂ ਚ ਆ ਸਕੇ?
ਇਹਦੇ ਵਾਸਤੇ ਤੁਹਾਨੂੰ ਵੀ ਪਾਣੀ ਟੈਸਟ ਕਰਾਉਣਾ ਪਏਗਾ ਵੀ ਪਾਣੀ ਉਹਦੇ 'ਚ ਹੈ ਕੀ ਆ, ਕਿੰਨਾ ਕੁ ਖਾਰਾਪਨ ਹੈਗਾ ਵਾ।
ਖਾਰਾਪਨ ਕਿੰਨਾ? ਹਾਂ ਹਾਂ
ਤੇ ਤੁਸੀਂ ਆਪਣੇ ਜਿਹੜਾ ਨੇੜੇ ਤੁਹਾਡਾ ਖੇਤੀਬਾੜੀ ਦਫ਼ਤਰ ਆ ਉਹਨਾਂ ਨਾਲ ਕੰਟੈਕਟ ਕਰ ਸਕਦੇ ਜੋ
ਕਿੰਨਾ ਕੁ ਆ। ਹੂੰ
ਹਾਂ, ਉਹਨਾਂ ਨੂੰ ਪੁੱਛ ਸਕਦੇ ਹੋ ਵੀ ਇਹ ਲੈਬੋਰਟਰੀ ਕਿੱਥੇ ਆ ਤੇ ਪਾਣੀ ਪਹਿਲੇ ਚੈੱਕ ਕਰਾਓ ਵੀ ਖਾਰਾਪਨ ਕਿੰਨਾ, ਫਿਰ ਉਹਦਾ ਇਲਾਜ ਹੋਏਗਾ।
ਵੀ ਕਿੰਨਾ ਕੁ ਪਾਣਾ ਹੈਗਾ ਵਾ ਇਲਾਜ ਹੋਏਗਾ।
ਹਾਂ ਡਾਕਟਰ ਸਾਹਿਬ, ਮੈਂ ਇਹ ਪੁੱਛ ਰਿਹਾ ਸੀ ਤੁਹਾਨੂੰ ਵੀ ਇਸ ਵੇਲੇ ਮੌਜੂਦਾ ਹਾਲਾਤ 'ਚ ਜਿਵੇਂ ਸਾਨੂੰ ਕਿਹਾ ਜਾ ਰਿਹਾ ਵੀ ਪਾਣੀ ਮਾੜੇ ਹਾਲਾਤਾਂ 'ਚ ਹੈ, ਕੀ ਸਥਿਤੀ ਹੈ ਕੀ ਆ ਪਾਣੀ ਦੀ?
ਆ
ਮਿੱਠਾ ਸਿੰਘ ਜੀ, ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਪਾਣੀ ਬਾਰੇ ਕੋਈ ਬਹੁਤੀ ਵਧੀਆ ਸਥਿਤੀ ਨਹੀਂ ਹੈਗੀ।
ਅੱਛਾ ਜੀ।
ਠੀਕ ਹੈ, ਕਿਉਂਕਿ ਆਪਣਾ ਜਿਹੜਾ ਫਸਲੀ ਚੱਕਰ ਹੈ ਨਾ ਝੋਨੇ ਕਣਕ ਦਾ, ਉਹ ਸਾਰਾ ਆਪਣੇ ਕਾਫੀ ਸਾਲਾਂ ਤੋਂ ਚੱਲ ਰਿਹਾ ਵਾ।
ਹੂੰ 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 ਜੀ।
ਤੇ ਉਹਦੇ 'ਚ ਜਿਹੜੀ ਮੇਜਰ ਸਾਡੀ ਫਸਲ ਝੋਨਾ ਬਹੁਤ ਪਾਣੀ ਲੈਂਦੀ ਹੈ।
ਹੂੰ
ਜ਼ਿਆਦੀ ਜਿਹੜੀ ਸਾਡੀ ਪਾਣੀ ਦੀ ਮਾਤਰਾ ਝੋਨਾ ਲੈ ਰਿਹਾ, ਝੋਨੇ ਦੀ ਫਸਲ ਲੈ ਰਹੀ ਹੈ।
ਜੀ ਜੀ।
ਜਿਸ ਤਰ੍ਹਾਂ ਮੈਂ ਦੱਸਿਆ ਵੀ ਸਾਡੇ ਕੋਲ ਸਿਰਫ 1% ਪਾਣੀ ਆ ਜਿਹੜਾ ਕਿ ਨਾਲ ਦਾ ਨਦੀਆਂ ਜਾਂ ਝੀਲਾਂ ਵਿੱਚ ਹੈਗਾ ਤੇ 1% ਅੰਡਰਗਰਾਉਂਡ ਪਾਣੀ ਆ।
ਹੂੰ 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 ਹੂੰ।
ਤੇ ਜਿੰਨਾ ਸਾਡਾ ਝੋਨੇ ਦਾ ਜਾਂ ਕਣਕ ਦਾ ਰਕਬਾ ਵਾ, ਉਹਦੇ ਵਿੱਚ ਉਹਦੇ ਜੇ ਅਸੀਂ ਮਾਹਰਾਂ ਦੇ ਨਾਲ ਸਾਨੂੰ ਦੱਸਿਆ ਗਿਆ ਵਾ ਰਿਪੋਰਟ ਦੇ ਵਿੱਚ ਵੀ 49 ਮਿਲੀਅਨ ਹੈਕਟੇਅਰ ਪਾਣੀ ਦੀ ਲੋੜ ਪੈਂਦੀ ਸਾਨੂੰ ਇੱਕ ਸਾਲ ਦੇ ਵਿੱਚ।
ਇੱਕ ਸਾਲ 'ਚ?
ਹਾਂਜੀ
ਓ ਹੋ ਹੋ ਹੋ।
ਤੇ ਪਰ ਸਾਡੇ ਕੋਲ ਜਿਹੜਾ ਅਵੇਲੇਬਲ ਸਾਰੇ ਜਿੰਨੇ ਤੋਂ ਸਾਡੇ ਕੋਲ ਉਪਲਬਧ ਪਾਣੀ ਆ, ਉਹ ਸਿਰਫ 36 ਮਿਲੀਅਨ ਹੈਕਟੇਅਰ ਆ।
ਹਾਂ, ਵੀ ਜਿੰਨਾ ਉਪਲਬਧ ਹੈ, ਭੰਡਾਰ ਹੈ, ਉਹਦੇ ਨਾਲੋਂ ਡੂਢ ਗੁਣਾ ਸਾਡੀ ਵਰਤੋਂ ਆ।
ਹਾਂਜੀ,
ਹਾਂਜੀ
ਵਰਤੋਂ ਆ ਜੀ, ਬਿਲਕੁਲ।
ਰਿਆੜ ਸਾਹਿਬ, ਬੈਂਕ 'ਚ ਪਿਆ 100 ਰੁਪਈਆ, ਮੈਂ ਜਾ ਕੇ ਆਖਾਂ ਮੈਨੂੰ 200 ਕੱਢ ਦਿਓ, ਤੇ ਉਹ ਕੀ ਕਹਿਣਗੇ?
ਹਾਂ, ਜੇਲੇ ਕਰਨਗੇ।
ਵੀ ਪਹਿਲੇ ਜਮ੍ਹਾਂ ਕਰਾ, ਹੈ ਵੀ ਪਹਿਲੇ ਜਮ੍ਹਾਂ ਕਰਾ।
ਹਾਂਜੀ।
ਬਿਲਕੁਲ
ਇਸ ਕਰਕੇ ਵੀ ਜਮ੍ਹਾਂ ਹੋਏਗੀ ਤੇ ਕਢਾਵਾਂਗੇ। ਤੇ ਜੇ ਸਾਡੇ ਕੋਲ ਜਿੰਨਾ ਹੈ ਉਹਦੇ ਤੋਂ ਵੱਧ ਅਸੀਂ ਜੇ ਵਰਤੋਂ ਕਰਦੇ ਹਾਂ ਤੇ ਇਹਦੇ ਕੰਮ ਖਰਾਬ ਹੀ ਆ।
ਬਿਲਕੁਲ ਜੀ, ਉਹ ਤੁਹਾਡਾ ਪਾਣੀ ਆ, ਖਰਾਬ ਆ, ਬਿਲਕੁਲ ਖਰਾਬ ਆ।
ਜੀ ਡਾਕਟਰ ਸਾਹਿਬ।
ਹਾਂ,
ਤੇ ਉਹ ਸਾਨੂੰ 13 ਮਿਲੀਅਨ ਹੈਕਟੇਅਰ ਪਾਣੀ ਦੀ ਨਾਲ ਦਾ ਘਾਟ ਆ।
ਹੂੰ,
ਹਾਂ
ਉਹ ਅਸੀਂ ਘਾਟ ਕਿੱਥੋਂ ਪੂਰੀ ਕਰ ਰਹੇ ਹਾਂ? ਅਸੀਂ ਆਪਣੇ ਜ਼ਮੀਨ ਦੇ ਅੰਦਰ ਪਾਣੀ ਨੂੰ ਜ਼ਿਆਦਾ ਕੱਢ ਕੇ।
ਓਹੋ,
ਹਾਂ ਹਾਂ ਹਾਂ
ਤੇ ਤਾਂ ਹੀ ਇਹ ਕਹਿੰਦੇ ਵੀ ਸਾਡੇ ਜਿਹੜੇ ਪੰਜਾਬ ਦੇ 153 ਬਲਾਕ ਆ ਨਾ, ਉਹਦੇ ਵਿੱਚੋਂ 117 ਬਲਾਕ ਜਿਹੜੇ ਡਾਰਕ ਜ਼ੋਨ 'ਚ ਆ ਗਏ ਆ।
ਹਾਂ ਹਾਂ।
ਹੂੰ,
ਓਏ ਹੋਏ ਹੋਏ ਹੋਏ, ਡਾਰਕ ਜ਼ੋਨ ਮਤਲਬ ਵੀ ਖਤਰੇ 'ਚ ਹੈ।
ਡਾਰਕ ਜ਼ੋਨ ਦਾ ਮਤਲਬ ਵੀ ਉਹਨਾਂ ਦਾ ਖਤਰੇ 'ਚ ਪਾਣੀ ਦਾ ਉਹਨਾਂ ਦਾ ਜਿਹੜਾ ਉਹ ਬਹੁਤ ਲੈਵਲ ਬਹੁਤ ਘੱਟ ਗਿਆ।
ਲੈਵਲ ਆ।
ਓਏ ਹੋਏ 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 ਹੋਏ।
ਹੂੰ
ਤੇ ਸਿਰਫ 17 ਬਲਾਕ ਜਿਹੜੇ ਸਾਡੇ ਆ ਜਿਹੜੇ ਸੁਰੱਖਿਅਤ ਜ਼ੋਨ 'ਚ ਹੈਗੇ ਆ।
ਹੂੰ
ਹਾਂ,
ਠੀਕ ਹੈ ਜੀ।
ਹੂੰ ਹੂੰ, ਗੱਲ ਇਹ ਆ,
ਆਪਣਾ ਰਿਆੜ ਸਾਹਿਬ, ਜਦੋਂ ਮਹੀਨੇ ਦੇ ਆਖਰੀ ਦਿਨ ਹੁੰਦੇ ਆ ਨਾ, ਤੇ ਘਰੋਂ ਕਹਿਣਾ ਪੈਂਦਾ ਵੀ ਪੈਸੇ ਥੋੜੇ ਰਹਿ ਗਏ ਆ, ਧਿਆਨ ਨਾਲ ਖਰਚੋ, ਹੈ ਨਾ?
ਹੂੰ, ਧਿਆਨ ਨਾਲ ਖਰਚਿਓ। ਹਾਂ ਬਿਲਕੁਲ। ਮਿੱਠਾ ਸਿੰਘ ਜੀ, ਬੜੀ ਤੁਸੀਂ ਨਾ ਨਬਜ ਟੋਈ ਹੋ।
ਹਾਂ
ਆ ਜਿਹੜੀ ਗੱਲ ਇਹਨਾਂ ਨੇ ਕਹੀ ਆ ਨਾ, ਮੈਨੂੰ ਲੱਗਦਾ ਕਿ ਇਹ ਸਾਡੇ ਜਿੰਨੇ ਦਰਸ਼ਕ ਦੇਖ ਰਹੇ ਆ, ਇਹ ਆਪਣੇ ਦਿਲ ਤੇ ਲਾ ਲੈਣ।
ਜੀ ਜੀ। ਬਸ ਬਸ, ਜੇ ਅਸੀਂ ਘਰ ਦੇ ਆਪਣੇ ਹਾਲਾਤ ਇਦਾਂ ਕਰਦੇ ਆ ਵੀ ਹੁਣ ਸੰਯਮ ਨਾਲ ਪੈਸਾ ਖਰਚੋ, ਥੋੜਾ ਰਹਿ ਗਿਆ, ਤੇ ਪਾਣੀ ਵੀ ਤੇ ਪੈਸਾ ਹੀ ਆ ਸਾਡਾ।
ਥੋੜਾ ਰਹਿ ਗਿਆ, ਮੈਂ ਕਹਿੰਦਾ ਪੈਸਿਓਂ ਵੀ ਵੱਧ,
ਹਾਂ, ਤੇ ਇਸ ਕਰਕੇ ਉਹਨੂੰ ਵੀ ਅਸੀਂ ਸੰਯਮ ਨਾਲ
ਉਹ ਪੈਸਿਓਂ ਬਗੈਰ ਤੇ ਆਪਾਂ ਜੀ ਲਾਂਗੇ, ਪਾਣੀ ਤੋਂ ਬਗੈਰ ਨਹੀਂ ਜੀਆ ਜਾਣਾ।
ਨਹੀਂ ਜੀ ਸਕਦੇ। ਜੀ ਜੀ ਜੀ।
ਸੋ ਡਾਕਟਰ ਸਾਹਿਬ, ਬੜੀ ਤੁਸੀਂ ਅਹਿਮ ਜਿਹੜੀ ਗੱਲਬਾਤ ਸਾਡੇ ਦਰਸ਼ਕਾਂ ਨਾਲ ਕਰ ਰਹੇ ਹੋ। ਹੁਣ ਗੱਲ ਇਹ ਆ ਵੀ ਇਹ ਪਾਣੀ ਦੇ ਸਰੋਤ ਬਹੁਤ ਘੱਟ ਆ ਤੇ ਇਹਦੀ ਜਿਹੜੀ ਵਰਤੋਂ ਆ ਉਹਦੇ ਲਈ ਵੀ ਕੁਛ ਤੁਸੀਂ ਵਿਗਿਆਨੀ ਹੋ, ਕੋਈ ਸੁਝਾਓ ਸਾਡੇ ਦਰਸ਼ਕਾਂ ਨੂੰ, ਸਾਡੇ ਕਿਸਾਨਾਂ ਨੂੰ, ਕਿਸਾਨ ਸੁਆਣੀਆਂ ਨੂੰ ਦਿਓ ਵੀ ਪਾਣੀ ਨੂੰ ਅਸੀਂ ਕਿਸ ਤਰ੍ਹਾਂ ਉਹਦੀ ਸੰਜਮ ਨਾਲ ਵਰਤੋਂ ਕਰ ਸਕਦੇ।
ਵੇਖੋ ਰਿਆੜ ਸਾਹਿਬ ਜੀ, ਪਾਣੀ ਜਿਹੜਾ ਜਿਸ ਤਰ੍ਹਾਂ ਕਿਹਾ ਵੀ ਮੈਂ ਬਹੁਤ ਆਪਣੇ ਕੋਲ ਜਿੰਨਾ ਚਾਹੀਦਾ ਉਹਨਾਂ ਤੋਂ ਘੱਟ ਆ, ਤੇ ਜਿੰਨਾ ਸਾਨੂੰ ਪਾਣੀ ਆ ਅਵੇਲੇਬਲ ਉਹਨੂੰ ਸਾਨੂੰ ਸੰਜਮ ਨਾਲ ਵਰਤਣੀ ਕਰਨੀ ਚਾਹੀਦੀ ਇਹਦੀ ਕਰਨ।
ਬਿਲਕੁਲ। ਹੂੰ, ਹਾਂਜੀ।
ਉਹਦੇ ਵਿੱਚ ਵੇਖੋ ਜੀ, ਜਿਹੜਾ ਖੇਤੀਬਾੜੀ ਵਾਲੇ ਆ, ਮਤਲਬ ਜਿਹੜੇ ਖੇਤੀ ਕਰਦੇ ਆ ਆਪਣੇ ਪਰਿਵਾਰ ਆ, ਉਹਨਾਂ ਚਾਹੀਦੇ ਵੀ ਯੂਨੀਵਰਸਿਟੀ ਦੀਆਂ ਸਾਡੀ ਪੰਜਾਬ ਖੇਤੀਬਾੜੀ ਜਿਹੜੀ ਯੂਨੀਵਰਸਿਟੀ ਲੁਧਿਆਣਾ ਸਿਰਮੌਰ ਯੂਨੀਵਰਸਿਟੀ ਆ, ਉਹਦੇ ਜਿਹੜੀਆਂ ਸਿਫਾਰਸ਼ਾਂ ਵਾ
ਹੂੰ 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 ਹੂੰ
ਹਾਂ ਹਾਂ ਹਾਂ।
ਜਾਂ ਢੰਗ ਤਰੀਕੇ ਜਿਹੜੇ ਉਹਨਾਂ ਨਵੇਂ ਤਕਨੀਕਾਂ ਦਿੱਤੀਆਂ, ਉਹ ਅਪਣਾ ਕੇ ਸਾਨੂੰ ਪਾਣੀ ਦੀ ਬਚਤ ਜਿਹੜੀ ਕਰਨੀ ਚਾਹੀਦੀ ਹੈ।
ਹੂੰ।
ਕਰਨੀ ਚਾਹੀਦੀ, ਬਿਲਕੁਲ
ਦੁਰਵਰਤੋਂ ਨਹੀਂ ਕਰਨੀ ਚਾਹੀਦੀ, ਵਰਤੋਂ ਕਰਨੀ ਚਾਹੀਦੀ
ਦੁਰਵਰਤੋਂ ਨਹੀਂ ਕਰਨੀ ਚਾਹੀਦੀ, ਵਰਤੋਂ ਕਰਨੀ ਚਾਹੀਦੀ ਹੈ,
ਵਰਤੋਂ ਕਰਨੀ ਚਾਹੀਦੀ। ਹਾਂ,
ਹੈ ਨਾ?
ਸਹੀ ਵਰਤੋਂ ਕਰਨੀ ਚਾਹੀਦੀ ਹੈ।
ਜੀ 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 ਜੀ।
ਹੂੰ
ਜਿਸ ਤਰ੍ਹਾਂ ਮੈਂ ਦੱਸਿਆ ਵੀ ਝੋਨੇ ਤੇ ਕਣਕ ਦਾ ਫਸਲੀ ਚੱਕਰ ਆ।
ਹੂੰ
ਹਾਂ ਹਾਂ
ਜਿਸ ਤਰ੍ਹਾਂ ਆਪਣੇ ਕਿਸਾਨ ਕੀ ਕਰਦੇ ਆ, ਝੋਨਾ ਲਾਉਣ ਵੇਲੇ ਪਹਿਲਾਂ ਕੱਦੂ ਆਪਾਂ ਪੂਰਾ ਭਰ ਲੈਂਦੇ ਹਾਂ,
ਹੂੰ ਹਾਂ
ਹਾਂ,
ਫਿਰ ਆਪਾਂ ਮੁੜ ਕੇ ਝੋਨਾ ਲਾ ਲਿਆ, ਫਿਰ ਕਿੰਨੇ ਕਿੰਨੇ ਦਿਨ ਵਿੱਚ ਪਾਣੀ ਖਿਲਾਰ ਛੱਡਦੇ ਆ।
ਹੂੰ
ਖਿਲਾਰ ਦਿੰਦੇ ਆ, ਖਿਲਾਰ ਦਿੰਦੇ ਆ।
ਬਿਲਕੁਲ ਜੀ, ਬਿਲਕੁਲ, ਹਾਂ।
ਯੂਨੀਵਰਸਿਟੀ ਸਿਫਾਰਸ਼ ਆ ਜਾਂ ਵਿਭਾਗ ਸਾਰੇ ਲੋਕਾਂ ਨੂੰ, ਕਿਸਾਨ ਵੀਰਾਂ ਨੂੰ ਕਹਿੰਦਾ ਵਾ ਵੀ ਸਿਰਫ ਪਹਿਲੇ 2 ਹਫ਼ਤੇ ਜਿਹੜਾ ਨਾ ਪਾਣੀ ਖਿਲਾਰ ਕੇ ਰੱਖੋ,
ਹੂੰ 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 ਬਿਲਕੁਲ,
ਅੱਛਾ।
ਉਸ ਤੋਂ ਬਾਅਦ ਪਾਣੀ ਜਿਹੜਾ ਜੋ ਖੇਤ 'ਚ ਖਿਲਾਰਨ ਦੀ ਲੋੜ ਨਹੀਂ ਆ,
ਨਹੀਂ ਲੋੜ।
ਹਾਂ ਹਾਂ ਹਾਂ
ਹੂੰ ਬਿਲਕੁਲ,
ਵਤਰਾਊ ਪਾਣੀ ਦਿਓ। ਠੀਕ ਹੈ ਜੀ। ਉਹਦੇ ਨਾਲ ਕੀ ਨਾਲ ਦਾ ਪਾਣੀ ਦੀ ਕਾਫੀ ਬਚਤ ਹੁੰਦੀ ਆ।
ਹਾਂ
ਹਾਂ ਹਾਂ ਹਾਂ
ਤੇ ਪਿਛਲੇ ਕੁਝ ਸਾਲਾਂ ਤੇ ਇੱਕ ਨਵੀਂ ਟੈਕਨੀਕ ਵੀ ਦਿੱਤੀ ਆ, ਝੋਨੇ ਦੀ ਸਿੱਧੀ ਬਿਜਾਈ।
ਬਿਲਕੁਲ,
ਹਾਂ ਹਾਂ।
ਜਿਸ ਤਰ੍ਹਾਂ ਆਪਾਂ ਕਣਕ ਦੀ ਡਰਿਲ ਨਾਲ ਸਿੱਧੀ ਬਿਜਾਈ ਕਰ
ਆ ਹੁਣ
ਹਾਂ
ਲੈਂਦੇ ਆ,
ਸਿੱਧੀ ਕਰਦੇ ਹਾਂ ਅਸੀਂ,
ਕਰਦੇ ਆ ਜੀ,
ਤੇ ਝੋਨੇ ਦੀ ਸਿੱਧੀ ਬਿਜਾਈ ਦਿੱਤੀ ਆ।
ਕਰਦੇ ਹਾਂ।
ਹਾਂ।
ਜਿੱਥੇ ਰੇਤਲੀਆਂ ਜ਼ਮੀਨਾਂ ਨਹੀਂ ਹੈਗੀਆਂ ਤੇ ਨਾਰਮਲ ਜ਼ਮੀਨਾਂ ਹੈਗੀਆਂ,
ਹੂੰ ਹੂੰ
ਹਾਂ
ਉੱਥੇ ਸਿੱਧੀ ਬਿਜਾਈ ਦੀ ਝੋਨੇ ਕਰਨੀ ਚਾਹੀਦੀ ਹੈ।
ਆ ਬੜੀ ਕਾਮਯਾਬ ਜੇ ਨਾਲੇ
ਨਾ, ਬੜੀ ਦੀ ਜਗ੍ਹਾ ਹੈ ਹੀ ਕਾਮਯਾਬ।
ਹੈ ਹੀ ਕਾਮਯਾਬ।
ਇਹ ਉਹੀ ਆ ਵੀ ਕਿਸੇ ਦਾ ਬੁਰਾ ਨਹੀਂ ਕਰਨਾ ਤੇ ਭਲਾ ਆਪੇ ਹੀ ਹੋ ਜਾਊ, ਇਹ ਉਹੀ ਗੱਲ ਆ।
ਬਿਲਕੁਲ, ਭਲਾ ਆਪੇ ਹੋ ਜੂ, ਵਾਕਿਆ ਗੱਲ ਠੀਕ ਹੈ, ਬਿਲਕੁਲ ਬਿਲਕੁਲ, ਹਾਂ
ਜੀ ਜੀ ਜੀ।
ਝੋਨੇ ਦੀ ਸਿੱਧੀ ਬਿਜਾਈ ਕਰਨ ਨਾਲ 15 ਤੋਂ 20% ਮਾਹਿਰ ਕਹਿੰਦੇ ਪਾਣੀ ਬਚ ਜਾਂਦਾ।
ਹਾਂਜੀ।
ਅੱਛਾ ਜੀ,
ਹੂੰ
ਹਾਂਜੀ।
ਕਿਆ ਬਾਤ, ਕਿਆ ਬਾਤ।
ਉਸ ਤੋਂ ਇਲਾਵਾ ਸਾਨੂੰ ਜਿਸ ਤਰ੍ਹਾਂ ਮੈਂ ਕਿਹਾ ਪਾਣੀ ਇਹ ਝੋਨੇ ਦੇ ਜਿਹੜੀਆਂ ਦੂਜੀਆਂ ਫਸਲਾਂ ਵਾ ਬੀਜਦੇ ਹਾਂ ਆਪਾਂ,
ਹੂੰ
ਹਾਂ ਹਾਂ
ਉਹਨਾਂ ਵਾਸਤੇ ਇੱਕ ਜਿਹੜੀ ਤੁਪਕਾ ਸਿੰਚਾਈ ਆ, ਜਿੱਥੇ ਹੋ
ਹੂੰ
ਹਾਂ,
ਸਕਦੀ ਆ,
ਆ
ਜਿੰਨਾ ਚਾਹੀਦਾ ਓਨਾ ਵਰਤੋ।
ਜਿਹੜੀਆਂ ਫਸਲਾਂ ਉਹਨਾਂ ਹੀ ਵਰਤੋ।
ਉਹਨਾਂ ਹੀ ਵਰਤੋ, ਬਿਲਕੁਲ।
ਤੁਪਕਾ ਸਿੰਚਾਈ ਕੀ ਨਾਲ ਦੀ ਤਕਨੀਕ ਜਿਹੜੀ ਵਰਤੋਂ ਕਰਨੀ ਚਾਹੀਦੀ ਹੈ।
ਹਾਂਜੀ
ਹਾਂ,
ਇਸ ਦੇ ਨਾਲ ਨਾਲ ਆਪਾਂ ਖੁੱਲ੍ਹੇ ਖਾਲਾਂ ਦੇ ਵਿੱਚ ਪਾਣੀ ਵਰਤਦੇ ਹਾਂ
ਹਾਂਜੀ
ਵਰਤਦੇ ਆ।
ਲਾਉਣ ਵਾਸਤੇ ਫਸਲਾਂ ਨੂੰ,
ਹਾਂਜੀ।
ਹਾਂ ਹਾਂ
ਉਹ ਸਿਸਟਮ ਬੰਦ ਕਰਕੇ ਸਾਨੂੰ ਅੰਡਰਗਰਾਊਂਡ ਪਾਈਪਾਂ, ਜ਼ਮੀਨ ਦੋਜ ਪਾਈਪਾਂ,
ਆ ਪਾਉਂਦੇ ਆ ਜੀ, ਹੁਣ ਪਾਉਂਦੇ ਆ, ਹਾਂ ਬਿਲਕੁਲ।
ਹਾਂ ਹਾਂ, ਪਾਉਂਦੇ ਆ।
ਜ਼ਮੀਨ ਦੋਜ ਪਾਈਪਾਂ ਦੀ ਵਰਤੋਂ ਕਰਨੀ ਚਾਹੀਦੀ ਹੈ।
ਹਾਂਜੀ,
ਹਾਂ
ਉਹਦੇ ਨਾਲ ਸਾਡਾ ਮਾਹਿਰ ਕਹਿੰਦੇ 30% ਪਾਣੀ ਬਚ ਜਾਂਦਾ।
ਵਾਹ।
ਹਾਂ
ਸੋ ਸਾਨੂੰ ਤੁਪਕਾ ਸਿੰਚਾਈ ਵਾਲਾ ਆਉਣਾ ਚਾਹੀਦਾ ਵਾ, ਜ਼ਮੀਨ ਦੋਜ ਅੰਡਰਗਰਾਊਂਡ ਪਾਈਪਾਂ ਕੀ ਨਾਲ ਦਾ ਪਾਉਣੀ ਚਾਹੀਦੀਆਂ।
ਅੰਡਰਗਰਾਉਂਡ ਪਾਈਪਾਂ ਪਾਉਣੀ ਚਾਹੀਦੀਆਂ, ਬਿਲਕੁਲ ਜੀ, ਹਾਂ।
ਇਸ ਦੇ ਨਾਲ ਨਾਲ ਜਿਹੜਾ ਪਾਣੀ ਆ, ਜਿਹੜਾ ਆਪਣਾ ਕੰਡੀ ਬੈਲਟ ਆ, ਕੰਡੀ ਏਰੀਆ, ਉਹ 10% ਪੰਜਾਬ ਦਾ ਉਹਦੇ 'ਤੇ ਏਰੀਆ ਪੈਂਦਾ ਆਪਣਾ।
ਹੂੰ
ਹਾਂ ਹਾਂ
ਉੱਥੇ ਬਾਰਿਸ਼ਾਂ ਵੀ ਕਾਫੀ ਜ਼ਿਆਦੀਆਂ ਹੁੰਦੀਆਂ।
ਹੂੰ
ਹਾਂ ਹਾਂ,
ਉਹ ਬਾਰਿਸ਼ਾਂ ਦੇ ਪਾਣੀ ਨੂੰ ਰੇਨ ਹਾਰਵੈਸਟਿੰਗ ਕਰਕੇ, ਮਤਲਬ ਵੀ ਉਹਨੂੰ ਸਟੋਰ ਕਰਕੇ ਸਟੋਰ ਕਰਨਾ ਚਾਹੀਦਾ ਪਾਣੀ ਨੂੰ।
ਸਟੋਰ ਕਰ ਸਕਦੇ, ਵਾਹ।
ਉਹਨੂੰ
ਕਰਨਾ ਚਾਹੀਦਾ। ਇਹੋ ਹੀ ਮੈਂ ਤੁਹਾਨੂੰ ਪੁੱਛਣ ਲੱਗਾ ਸੀ ਡਾਕਟਰ ਸਾਹਿਬ ਵੀ ਵਰਤੋਂ ਜਿਹੜੀ ਉਹ ਤੇ ਸੰਯਮ ਨਾਲ ਕਰਨੀ ਆ।
ਆਹ
ਤੇ ਵਰਤੋਂ ਦੇਖੋ, ਪਾਣੀ ਇੱਕ ਇਹੋ ਜਿਹੀ ਚੀਜ਼ ਆ ਸਿਰਫ ਖੇਤੀਬਾੜੀ 'ਚ ਨਹੀਂ ਵਰਤਿਆ ਜਾਂਦਾ, ਹਰ ਥਾਂ ਤੇ ਫੈਕਟਰੀਆਂ 'ਚ ਪਾਣੀ ਵਰਤਿਆ ਜਾਂਦਾ, ਘਰਾਂ 'ਚ ਵਰਤਿਆ ਜਾਂਦਾ, ਹੋਰ ਥਾਵਾਂ ਤੇ ਵਰਤਿਆ।
ਨਹੀਂ ਜੀ, ਸਾਰੇ ਥਾਵਾਂ ਤੇ। ਹੂੰ
ਪਾਣੀ ਤੋਂ ਬਿਨਾਂ ਤੇ ਜ਼ਿੰਦਗੀ ਹੈ ਹੀ ਨਹੀਂ, ਹੈ ਨਾ?
ਨਾ ਜੀ, ਹਾਂ।
ਇਹ ਜੇ ਅਸੀਂ ਚਾਰੋਂ ਪਾਸੇ ਝਾਤ ਮਾਰੀਏ ਤੇ ਕੋਈ ਖਾਸ ਨੁਕਤੇ ਸਾਨੂੰ ਦੱਸ ਸਕਦੇ ਹੋ ਵੀ ਪਾਣੀ ਅਸੀਂ ਸਾਂਭਣਾ ਕਿਵੇਂ ਹੈ?
ਹੂੰ ਆ ਬਿਲਕੁਲ।
ਸਾਂਭਣ ਦਾ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਜੀ, ਜਿਹੜਾ ਕੰਡੀ ਬੈਲਟ ਹੈ ਆਪਣੀ ਏਰੀਆ ਵਾ,
ਹੂੰ
ਹੂੰ ਹੂੰ।
ਉੱਥੇ ਸਟੋਰ ਕਰਨਾ ਚਾਹੀਦਾ। ਰੇਨ ਹਾਰਵੈਸਟਿੰਗ ਕਹਿੰਦੇ ਉਹਨੂੰ।
ਹੂੰ
ਅੱਛਾ ਜੀ।
ਪਾਣੀ ਨੂੰ ਸਟੋਰ ਕਰ ਲਈਏ
ਹੂੰ
ਹੂੰ ਹੂੰ
ਤੇ ਜਿਹੜੀਆਂ ਫਸਲਾਂ ਨੂੰ ਕੀ ਨਾਲ ਦਾ ਉੱਥੇ ਉੱਗੀਆਂ ਜਾਂਦੀਆਂ ਜਾਂ ਲਾਗੇ ਏਰੀਏ,
ਹੂੰ
ਹੂੰ ਹੂੰ
ਉੱਥੇ ਜਾ ਕੇ ਉਹਨੂੰ ਵਰਤਣਾ ਚਾਹੀਦਾ।
ਇਸ ਤਰ੍ਹਾਂ ਹੀ ਆਪਾਂ ਵੇਖੋ ਘਰੇਲੂ ਵਿੱਚ ਆਪਣੇ ਰੋਜ਼ ਦੀਆਂ ਘਰੇਲੂ ਲੋੜਾਂ ਵਾ, ਨਹਾਉਣਾ ਧੋਣਾ, ਕੱਪੜੇ ਧੋਣੇ ਆ, ਠੀਕ ਹੈ ਜੀ, ਉਹਦੇ ਵਿੱਚ ਸਾਨੂੰ ਸੰਜਮ ਨਾਲ ਵਰਤਣੀ ਚਾਹੀਦੀ ਆ।
ਜੀ।
ਬਿਲਕੁਲ ਜੀ।
ਜਿਸ ਤਰ੍ਹਾਂ ਆਪਾਂ ਪਹਿਲਾਂ ਕਹਿੰਦੇ ਵੀ ਆਪਾਂ ਬਰੱਸ਼ ਕਰਦੇ ਆਮ ਹੀ ਸੁਣੀਏ ਟੂਟੀ ਛੱਡ ਦਿੰਦੇ ਆ।
ਛੱਡ ਵੀ ਜੇ ਜ਼ਿਮੀਂਦਾਰ ਨੂੰ ਅਸੀਂ ਕਹਿੰਦੇ ਵੀ ਟਿਊਬਵੈੱਲ ਨਹੀਂ ਜ਼ਿਆਦਾ ਛੱਡਣਾ, ਤੇ ਘਰ 'ਚ ਟੂਟੀਆਂ ਵੀ ਨਹੀਂ ਖੁੱਲੀਆਂ ਛੱਡਣੀਆਂ ਫਿਰ।
ਹੂੰ। ਨਹੀਂ, ਬਿਲਕੁਲ ਜੀ, ਬਿਲਕੁਲ
ਹਾਂਜੀ,
ਹਾਂ
ਬਿਲਕੁਲ।
ਉੱਥੇ ਸਾਨੂੰ ਸੰਜਮ ਨਾਲ ਵਰਤੋਂ ਕਰਨੀ ਚਾਹੀਦੀ ਆ, ਜਿੰਨਾ ਕੁ ਲੋੜ ਹੋਵੇ ਉਨੀ ਵਰਤੋਂ ਕਰੋ।
ਹਾਂ, ਕਹਿੰਦੇ
ਨਾ।
ਇਹ
ਮੱਗਾ ਭਰ ਲਓ ਪਾਣੀ ਦਾ, ਉਹਦੇ ਨਾਲ ਬੁਰਸ਼ ਹੋ
ਹੂੰ।
ਬਰਸ਼
ਜਾਂਦਾ।
ਬਿਲਕੁਲ ਹੋ ਜਾਂਦਾ ਜੀ, ਕਾਰ ਧੁੱਪ ਜਾਂਦੀ ਆ। ਹੂੰ
ਹਾਂ ਬਿਲਕੁਲ
ਕਾਰ ਧੁੱਪ ਜਾਂਦੀ, ਕਾਰ ਦੇ ਬੜੇ ਟੈਕਨੀਕ ਆ ਗਈ ਆ ਵੀ ਜਿਸ ਤਰ੍ਹਾਂ ਆਪਾਂ ਕਹਿੰਦੇ ਤੁਪਕਾ ਸਿੰਚਾਈ ਕਰੋ, ਉਸ
ਹੂੰ
ਜੀ ਜੀ।
ਤਰ੍ਹਾਂ ਹੀ ਨਾ ਕਾਰ ਧੋਣ ਵਾਸਤੇ ਲੋਕੀ ਪਹਿਲਾਂ ਤਾਂ ਪਾਈਪ ਲਾ ਕੇ ਐਂ ਧੋਈ ਜਾਂਦੇ ਸੀ,
ਨਹੀਂ, ਉਹ ਨੋਜ਼ਲਾਂ ਆ ਗਈਆਂ ਜੀ।
ਹੂੰ।
ਨੋਜ਼ਲਾਂ ਆ ਗਈਆਂ, ਉਹ
ਵਾਹ।
ਹਾਂ ਹਾਂ,
ਸਿਰਫ 2 ਤੇ 3 ਲੀਟਰ ਚੋਂ ਕਾਰ ਤੁਰ ਜਾਂਦੀ, ਉਸ ਤਰ੍ਹਾਂ
ਧੁੱਪ ਜਾਂਦੀ ਆ
ਬਿਲਕੁਲ ਬਿਲਕੁਲ।
50 ਤੋਂ 100 ਲੀਟਰ ਪਾਣੀ ਲਾ ਦਿੰਦਾ ਬੰਦਾ।
ਜੀ ਜੀ।
ਹੂੰ।
ਤੋ ਸਾਨੂੰ ਘਰੇਲੂ ਜਿੰਨਾ ਖੇਤੀ ਨੂੰ ਵਾਸਤੇ ਘਰੇਲੂ ਜਿਹੜੇ ਆਮ ਪਬਲਿਕ ਆ ਨਾ, ਉਹਨਾਂ ਨੂੰ ਘੱਟ ਤੋਂ ਘੱਟ ਸੰਯਮ ਨਾਲ ਦੀ ਪਾਣੀ ਦੀ ਵਰਤੋਂ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਜੀ, ਬੜੇ ਨੁਕਤੇ ਨੇ ਜੀ।
ਅੱਛਾ, ਬਹੁਤ ਸਾਰੇ ਨੁਕਤੇ ਆ ਜੀ, ਮਤਲਬ ਲੋੜ ਤੇ ਹੈ ਉਹਨਾਂ ਤੇ ਧਿਆਨ ਦੇਣ ਦੀ।
ਗੱਲ ਇਹ ਆ ਨਾ ਕਿ ਮਿੱਠਾ ਸਿੰਘ ਜੀ, ਸਾਨੂੰ ਸਾਰਿਆਂ ਨੂੰ ਇਹ ਕੰਮ ਕਰਨਾ ਪੈਣਾ, ਮਾਰਨਾ ਪੈਣਾ।
ਹਮਲਾ ਤੇ ਸਾਰਿਆਂ ਨੂੰ ਮਾਰਨਾ।
ਹੁਣ ਇਹ ਥੋੜਾ ਵੀ ਰੋਜ਼ ਹੀ ਕਾਰ ਧੋ ਲਾਂ, ਹੈਂ, ਜ਼ਰੂਰੀ ਹੈ ਕਿਤੇ?
ਨਾ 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 ਜੀ ਨਾ, ਬਿਲਕੁਲ ਨਹੀਂ ਜ਼ਰੂਰੀ, ਬਿਲਕੁਲ ਨਹੀਂ।
ਕੋਈ ਲੋੜ ਨਹੀਂ, ਹਫ਼ਤੇ ਬਾਅਦ ਵੀ ਧੁੱਪ ਸਕਦੀ,
ਨਹੀਂ, ਮਹੀਨੇ ਬਾਅਦ ਵੀ ਧੁੱਪ ਸਕਦੀ ਆ, ਇਹੋ ਜੀ ਕੋਈ ਗੱਲ ਨਹੀਂ। ਕੱਪੜਾ ਮਾਰਿਆਂ ਵੀ ਸਰ ਜਾਂਦਾ ਹੈ ਨਾ।
<laughs> ਸਰ ਜਾਂਦਾ। ਨਹੀਂ, ਜੇ ਸੋਚੀਏ ਫਿਰ ਬੜਾ ਕੁਛ ਵਾ।
ਹਾਂ ਹਾਂ ਹਾਂ, ਬਿਲਕੁਲ
ਤੇ ਮੈਨੂੰ ਲੱਗਦਾ ਜੇ 2-2 4-4 10-10 ਲੀਟਰ ਬਚਾਉਣ ਲੱਗ ਗਏ ਤੇ ਲੈ ਲਿਆ ਕੰਮ।
ਬਿਲਕੁਲ ਹੈ, ਬਿਲਕੁਲ ਹੁੰਦਾ
ਸੋ ਡਾਕਟਰ ਸਾਹਿਬ ਦੇਖੋ, ਦੂਸਰੀ ਗੱਲ ਹੈ ਪ੍ਰਦੂਸ਼ਣ ਜੀ ਅੱਜ ਕੱਲ੍ਹ ਜਿਹੜੀ ਆ, ਹੈ ਇਹ ਪ੍ਰਦੂਸ਼ਣ ਕੀ ਆ ਔਰ ਇਹਦੇ ਮੁੱਖ ਕਾਰਨ ਜਿਹੜੇ ਆ ਹੁਣ ਉਹ ਕਿਹੜੇ ਕਿਹੜੇ?
ਹਾਂਜੀ ਹਾਂਜੀ, ਵੇਖੋ ਜੀ, ਅੱਜ ਦਾ ਜਿਹੜਾ ਬੜਾ ਚਿੰਤਾਜਨਕ ਵਿਸ਼ਾ ਪ੍ਰਦੂਸ਼ਣ ਹੈ।
ਹਾਂਜੀ
ਪਿਛਲੇ 2-3 ਮਹੀਨਿਆਂ ਤੋਂ ਤੁਸੀਂ ਅਖਬਾਰਾਂ ਪੜ੍ਹ ਲਓ, ਪ੍ਰਦੂਸ਼ਣ ਪ੍ਰਦੂਸ਼ਣ ਦੀ ਗੱਲ ਹੋ ਰਹੀ ਆ।
ਹਾਂਜੀ
ਜੀ ਜੀ।
ਹਾਂਜੀ।
AQI, ਇੱਕ ਆਮ ਜਿਹੜਾ ਬੰਦਾ ਉਹਨੂੰ ਪਤਾ ਲੱਗ ਗਿਆ ਜੀ, ਏਅਰ
ਹੂੰ।
ਆਪਾਂ ਲਿਖਿਆ ਆ ਜਾਂਦਾ ਜੀ, ਸੁਨੇਹਾ ਆਉਂਦਾ ਨਾ ਜਿਹੜਾ, ਉਹਦੇ 'ਚ ਲਿਖਿਆ ਆਉਂਦਾ।
ਕੁਆਲਿਟੀ ਇੰਡੈਕਸ
ਆ ਹੂੰ।
AQI ਜੀ, ਇੰਨਾ AQI ਹੋ ਗਿਆ, ਬੜਾ
ਹਾਂ,
ਹਾਂਜੀ।
ਡਰਾਉਣੀ ਜਿਹੀ ਫਿਗਰ ਆਉਂਦੀ ਆ, ਹੈਂ,
ਹੂੰ
ਆਓ ਆਓ ਹਾਂ ਜੀ,
ਜਿਹਨੂੰ ਨਹੀਂ ਪਤਾ ਉਹਨੂੰ ਪਤਾ ਲੱਗ ਗਿਆ।
ਹੂੰ
ਉਹ ਕਾਹਦੇ ਨਾਲ ਹੋ ਰਿਹਾ ਜੀ? ਵੇਖੋ, ਆਪਾਂ ਕੁਦਰਤ ਨਾਲ ਛੇੜਛਾੜ ਕਰਨ ਦੇ ਹਾਂ।
ਹੂੰ
ਹਾਂ
ਜਿੰਨੇ ਆਪਾਂ ਫੈਕਟਰੀਆਂ ਵਾ ਜਾਂ ਇੰਡਸਟਰੀ ਵਾਲੇ ਆ, ਉਹ ਜਦੋਂ ਆਪਣਾ ਕੋਈ ਵੀ ਚੀਜ਼ ਬਣਾਉਂਦੇ ਆ,
ਹੂੰ
ਜੀ,
ਉਹ ਤੋਂ ਜਿਹੜੀਆਂ ਵੇਸਟ ਮਟੀਰੀਅਲ ਨਿਕਲਦਾ ਵਾ,
ਹੂੰ।
ਹਾਂ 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 ਹਾਂ
ਭਾਵੇਂ ਤਰਲ ਰੂਪ 'ਚ ਨਿਕਲਦਾ ਤੇ ਭਾਵੇਂ ਗੈਸਾਂ ਦੇ ਰੂਪ 'ਚ ਨਿਕਲਦਾ,
ਹਾਂਜੀ।
ਜੀ ਜੀ,
ਧੂੰਆਂ,
ਹੂੰ
ਹਾਂ
ਉਹ ਜਦੋਂ ਕਿਸੇ ਆਪਣੀ ਹਵਾ ਜਾਂ ਵਾਯੂਮੰਡਲ ਜਾਂ ਪਾਣੀ ਦੇ ਵਿੱਚ ਜਿਹੜੀਆਂ ਜ਼ਹਿਰੀਲੀਆਂ ਗੈਸਾਂ ਜਾਂ ਕੋਈ ਤਰਲ ਪਦਾਰਥ ਜਾਂ ਮਿੱਟੀ, ਘਣ, ਧੂੜ ਕਿ ਜਿਹੜੀ ਇੱਕ ਮਿਆਰ ਆ ਉਹ ਤੋਂ ਜਦੋਂ ਵੱਧ ਜਾਂਦੇ ਜ਼ਿਆਦਾ, ਤਾਂ ਆਪਣੀ ਮਨੁੱਖੀ ਸਿਹਤ, ਜੀਵ ਜੰਤੂ, ਆਪਣੀ ਜਿਹੜੇ ਬਨਸਪਤੀ ਵੀ ਹਾਨੀਕਾਰਕ ਹੁੰਦੇ ਆ, ਤਾਂ ਉਹ ਪ੍ਰਦੂਸ਼ਣ ਦਾ ਕਾਰਨ ਬਣਦਾ।
ਹੂੰ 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 ਹੂੰ। ਹਾਂਜੀ। ਹੂੰ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਬਿਲਕੁਲ ਗੱਲ ਸਹੀ ਆ ਵੀ ਜਿਹੜੇ ਪਾਣੀ 'ਚ ਤੁਸੀਂ ਇਹੋ ਜਿਹੀ ਚੀਜ਼ ਮਿਲਾ ਦਿਓ, ਉਹ ਪਾਣੀ ਜਾ ਕੇ ਵਰਤੋਂ 'ਚ ਤੇ ਆਉਣਾ ਹੀ ਆ, ਚਾਹੇ ਪੀਣ ਦੇ ਲਈ ਆਵੇ, ਚਾਹੇ ਖੇਤੀਬਾੜੀ ਲਈ ਆਵੇ।
ਆਉਣਾ ਹੀ ਆ, ਬਿਲਕੁਲ ਉਹੀ ਆ ਨਾ। ਹਾਂ।
ਤੇ ਜੇ ਉਹਦੇ 'ਚ ਇੱਦਾਂ ਮਾੜੇ ਅੰਸ਼ ਹੋਣਗੇ ਤਾਂ ਮਨੁੱਖ ਦੇ ਅੰਦਰ ਜਾਣਗੇ, ਬਿਮਾਰੀਆਂ ਪੈਦਾ ਕਰਨਗੇ, ਹੈ ਨਾ।
ਹੂੰ। ਹਾਂ, ਬਿਮਾਰੀਆਂ ਫੈਲਣਗੀਆਂ। ਹੂੰ।
ਅੱਛਾ, ਇਹ ਗੱਲ ਤੁਹਾਡੀ ਸਹੀ ਆ ਡਾਕਟਰ ਸਾਹਿਬ ਵੀ ਮਨੁੱਖਾਂ ਤੇ ਅਸਰ ਪੈਂਦਾ ਆ, ਹੋਰ ਪੈਂਦਾ। ਇਹ ਜਿਹੜਾ ਪਾਣੀ ਪ੍ਰਦੂਸ਼ਣ ਹੈ, ਖੇਤੀ ਤੇ ਕੀ ਕੀ ਪ੍ਰਭਾਵ ਪਾਉਂਦਾ? ਕਿਉਂਕਿ ਜੇ ਖੇਤੀ ਤੇ ਪ੍ਰਭਾਵ ਪੈ ਗਿਆ ਤੇ ਅਰਥ ਸ਼ਾਸਤਰ ਵਿਗੜ ਜਾਊ ਸਾਡਾ।
ਹਾਂਜੀ, ਖੇਤੀ ਤੇ ਵੇਖੋ ਜੀ ਮਿੱਠਾ ਸਿੰਘ ਜੀ, ਬਹੁਤ ਜ਼ਿਆਦਾ ਖੇਤੀ ਪ੍ਰਭਾਵ ਪੈਂਦਾ ਪਾਣੀ ਦਾ।
ਆ
ਹਾਂ ਹਾਂ ਹਾਂ
ਜਿਸ ਤਰ੍ਹਾਂ ਆਪਾਂ ਸ਼ੁਰੂ 'ਚ ਹੀ ਗੱਲ ਕੀਤੀ ਆ ਵੀ ਖੇਤੀ ਦੇ ਪਾਣੀ ਦੀ ਮੁੱਢਲੀ ਲੋੜ ਹੈ ਆਪਣੀ।
ਹਾਂ,
ਜੇ ਆਪਾਂ ਨੂੰ ਪ੍ਰਦੂਸ਼ਣ ਪਾਣੀ ਮਿਲਦਾ ਤਾਂ ਉਹਦੇ ਨਾਲ ਖੇਤੀ ਜਿਹੜੀ ਆ ਆਪਣੀ ਸੰਭਵ ਹੀ ਨਹੀਂ ਹੈਗੀ।
ਸੰਭਵ ਹੀ ਨਹੀਂ। ਹਾਂ
ਜਦੋਂ ਆਪਾਂ ਕਹਿੰਦੇ ਡੂੰਘੇ ਪਾਣੀ ਕੱਢੀ ਜਾਂਦੇ ਹਾਂ,
ਹੂੰ
ਹਾਂ ਹਾਂ
ਕੱਢੀ ਤੇ ਆਪਾਂ ਜਿਹੜੀਆਂ ਕਿ ਫੈਕਟਰੀਆਂ ਦਾ ਪਾਣੀ ਜਾਂ ਕੋਈ ਤਰਲ ਵੇਸਟ ਮਟੀਰੀਅਲ ਜਾਂ ਖੇਤੀ ਦਾ ਜਿਹੜਾ ਆਪਾਂ ਜਿਹੜੇ ਲੋੜ ਤੋਂ ਵੱਧ ਨਦੀਨਾਸ਼ਕ ਜਾਂ ਰਸਾਇਣ ਖਾਦਾਂ, ਇਹ ਜਦੋਂ ਲੋੜ ਤੋਂ ਵੱਧ, ਜਦੋਂ ਸਿਫਾਰਸ਼ ਤੋਂ ਵੱਧ ਪਾਉਂਦੇ ਆ,
ਹਾਂ ਹਾਂ ਹਾਂ, ਵਰਤਦੇ ਹਾਂ।
ਹੂੰ
ਹਾਂ ਹਾਂ
ਉਹ ਕੀ ਵੀ ਜਿੰਨੇ ਕੁ ਬੂਟੇ ਲੋੜ ਹੁੰਦੀ ਆ ਉਨੀ ਤੇ ਲੈ ਲੈਂਦਾ,
ਹੂੰ ਹੂੰ
ਹਾਂ ਹਾਂ,
ਬਾਕੀ ਕਿੱਥੇ ਜਾਂਦੀ ਜੀ?
ਹੂੰ।
ਪਾਣੀ 'ਚ ਲੀਚ ਕਰਕੇ ਆਪਣੀ ਅੰਡਰਗਰਾਉਂਡ ਪਾਣੀ ਨੂੰ ਪੋਲੂਟ ਕਰਦੀ ਆ।
ਮਤਲਬ ਇਹ ਆ ਡਾਕਟਰ ਸਾਹਿਬ ਤੁਹਾਡੇ ਕਹਿਣ ਦਾ ਵੀ ਹਰ ਚੀਜ਼ ਸਾਨੂੰ ਸੋਚ ਸਮਝ ਕੇ ਵਰਤਣੀ ਚਾਹੀਦੀ ਆ ਆਪਣੇ ਫਾਇਦੇ ਲਈ, ਜਿਹੜਾ ਉਹ ਆਵਾਮ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ।
ਗੱਲ ਇਹ ਆ ਵੀ ਆ ਹੂੰ ਨਹੀਂ ਕਰਨਾ ਚਾਹੀਦਾ ਵਾਕਿਆ।
ਦੇਖੋ ਜੀ, ਅੱਜ ਗੱਲ ਹੋਈ ਹੈ ਪ੍ਰਦੂਸ਼ਣ ਦੀ, ਪਾਣੀ ਪ੍ਰਦੂਸ਼ਣ ਦੀ, ਹੈ ਨਾ, ਤੇ ਇਸ ਲਈ ਪ੍ਰਦੂਸ਼ਣ ਸਾਡੇ ਮੌਸਮ 'ਚ ਵੀ ਹੈ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਖਰਾਬ ਚੱਲਦਾ।
ਕਾਫੀ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਮੌਸਮ ਖਰਾਬ ਚੱਲ ਰਿਹਾ, ਕਿ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਵੀ ਅਸੀਂ ਉਹੀ ਗਲਤ ਕੀਤਾ ਆ।
ਹਾਂ
ਤੇ ਤਾਪਮਾਨ ਜਿਹੜਾ ਆ ਇਹ ਪਿਛਲੇ 24 ਘੰਟਿਆਂ 'ਚ ਮਹਿਕਮੇ ਵਾਲਿਆਂ ਨੇ ਜਿਹੜੀ ਖਬਰ ਘੱਲੀ ਆ ਡਾਕਟਰ ਸਾਹਿਬ, ਉਹ ਇਸ ਤਰ੍ਹਾਂ ਆ ਬਈ ਜਲੰਧਰ ਤਾਪਮਾਨ ਵੱਧ ਤੋਂ ਵੱਧ 18.8 ਡਿਗਰੀ ਸੈਲਸੀਅਸ ਰਿਹਾ ਤੇ ਘੱਟ ਤੋਂ ਘੱਟ 6.4 ਡਿਗਰੀ ਸੈਲਸੀਅਸ।
ਹਾਂਜੀ। ਹੂੰ ਹੂੰ ਹਾਂਜੀ
ਗੁਰਦਾਸਪੁਰ 'ਚ ਵੱਧ ਤੋਂ ਵੱਧ 21 ਤੇ ਘੱਟ ਤੋਂ ਘੱਟ 4, ਫਿਰੋਜ਼ਪੁਰ 'ਚ ਵੱਧ ਤੋਂ ਵੱਧ 20.8 ਤੇ ਘੱਟ ਤੋਂ ਘੱਟ 3.9 ਡਿਗਰੀ ਸੈਲਸੀਅਸ, ਪਟਿਆਲਾ 'ਚ 21.6 ਵੱਧ ਤੋਂ ਵੱਧ ਤੇ 5.6 ਘੱਟ ਤੋਂ ਘੱਟ, ਅੰਮ੍ਰਿਤਸਰ 'ਚ 19.2 ਤੇ 4.4 ਤੇ ਬਠਿੰਡਾ 'ਚ ਵੱਧ ਤੋਂ ਵੱਧ 21 ਤੇ ਘੱਟ ਤੋਂ ਘੱਟ 4 ਡਿਗਰੀ ਸੈਲਸੀਅਸ ਤਾਪਮਾਨ ਰਿਹਾ ਆ।
ਹਾਂਜੀ। ਹੂੰ ਹੂੰ ਹਾਂਜੀ।
ਤੇ ਮੌਸਮ ਦੇ ਬਾਰੇ ਇਹਨਾਂ ਨੇ ਜਿਹੜੀ ਖਬਰ ਘੱਲੀ ਉਹ ਇਹ ਆ ਵੀ ਆਉਣ ਵਾਲੇ 24 ਘੰਟਿਆਂ 'ਚ ਠੰਡੀਆਂ ਹਵਾਵਾਂ ਤੇ ਜ਼ਰੂਰ ਚੱਲਣਗੀਆਂ, ਹੈ ਨਾ, ਮੌਸਮ ਦੇ ਬਦਲਾਅ ਆ ਰਹੇ ਨੇ, ਪਰ ਆਮ ਤੌਰ ਤੇ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਹੈ।
ਹਾਂ, ਆ ਰਹੇ, ਖੁਸ਼ ਕਰੇ ਹੈਗੀ।
ਇਹ ਤੇ ਸੀ ਜੀ ਮੌਸਮ ਦਾ ਹਾਲ।
ਹੂੰ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਪ੍ਰੋਗਰਾਮ ਦੇ ਮੁਤੱਲਕ ਕੋਈ ਸਾਨੂੰ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ। ਪ੍ਰੋਗਰਾਮ Mera Pind Mere Khet, DD Punjabi, doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ 144001 ਤੇ ਸਾਡਾ ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਸਾਡਾ ਪ੍ਰੋਗਰਾਮ ਜੇ ਤੁਸੀਂ ਦੁਬਾਰਾ ਵੀ ਦੇਖਣਾ ਚਾਹੁੰਦੇ ਹੋ ਜਾਂ ਜਿਹੜੇ ਇਸ ਟਾਈਮ ਤੇ ਨਹੀਂ ਦੇਖ ਸਕੇ, ਜੇ ਉਹ ਦੇਖਣਾ ਚਾਹੁੰਦੇ ਨੇ, ਦੇਰ ਨਾਲ ਦੇਖਣਾ ਚਾਹੁੰਦੇ ਹੋ, ਤੇ YouTube ਤੇ ਸਾਡਾ ਚੈਨਲ ਹੈ DD Punjabi ਦਾ, ਇਹਨੂੰ ਤੁਸੀਂ ਸਬਸਕ੍ਰਾਈਬ ਕਰਕੇ ਬਾਰ-ਬਾਰ ਦੇਖ ਸਕਦੇ ਹੋ। ਹੱਸਦੇ ਰਹੋ, ਵਸਦੇ ਰਹੋ, ਦੇਖਦੇ ਰਹੋ ਤੇ ਸਬਸਕ੍ਰਾਈਬ ਕਰੋ DD Punjabi. ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਜੈ ਹਿੰਦ।